ਤੁਸੀਂ ਕਿਹਾ ਕਿ ਭੀੜ ਪੈ ਜਾਵੇ ਤੇ ਬਚਾਅ ਕਰ ਸਕਿਆ। ਤੁਸੀਂ ਅਕਸਰ ਮੈਂ ਕੋਈ ਨਾ ਕੋਈ ਕਿੱਸਾ ਤੁਹਾਡੇ ਨਾਲ ਜੁੜਿਆ ਇਦਾਂ ਦਾ ਰਹਿੰਦਾ।
ਜੀ।
ਮੈਂ ਪਿੱਛੇ ਜਿਹੇ ਮੇਰੇ ਖਿਆਲ ਨਾਲ ਚੋਰਾਂ ਨੂੰ ਵੀ ਤੁਸੀਂ ਦਬੋਚ ਲਿਆ ਸੀਗਾ ਪਿੱਛੇ ਜਿਹੇ, ਉਦੋਂ ਦੀ ਗੱਲ।
ਇਸੇ ਚੀਜ਼ ਦੀ ਬਦੌਲਤ, ਕਿਉਂਕਿ ਇੱਕ ਤਾਂ ਖੂਨ ਬੜਾ ਖੌਲਦਾ ਮੇਰਾ, ਕੋਈ ਗਲਤ ਚੀਜ਼।
ਉਹ ਕਿੱਸਾ ਸੁਣਾਓ, ਚੋਰਾਂ ਵਾਲਾ ਕਿੱਸਾ ਸੁਣਾਓ ਜਿਹੜਾ ਚੋਰਾਂ ਵਾਲਾ ਹੋਇਆ ਸੀ।
ਉਹ ਏਦਾਂ ਸੀਗਾ, ਮੈਂ ਇੱਥੇ ਵਹੀਂ ਤੇ ਆਈ ਸੀਗੀ ਕਿਸੇ ਕਾਰਜ ਵਾਸਤੇ, ਸੇਵਾ ਲਈ ਆਉਂਦੇ ਰਹੀਦਾ।
ਹੂੰ। ਹੂੰ।
ਤੇ ਉਹ ਮੇਰੇ ਨਾ ਮਾਂ ਹਜੇ ਆਇਆ ਨੂੰ ਮੈਨੂੰ ਲੱਗਦਾ ਮੈਨੂੰ ਅੱਧਾ ਘੰਟਾ ਵੀ ਨਹੀਂ ਸੀ ਹੋਇਆ, ਤੇ ਮਾਤਾ ਜੀ ਦਾ ਫੋਨ ਆਇਆ ਤੇ ਸਰਦੀਆਂ ਦਾ ਦਿਨ ਸੀ, ਤੇ ਮਾਤਾ ਜੀ ਨਾ ਆਪਣੇ ਬੈਕ ਸਾਈਡ ਤੇ ਧੁੱਪ ਲੈ ਰਹੇ ਸੀ, ਗੇਟ ਖੋਲ ਕੇ ਬੈਠੇ ਸੀ ਚੇਅਰ ਤੇ, ਤੇ ਗੁਰਬਾਣੀ ਸੁਣ ਰਹੇ ਸੀ ਫੋਨ ਦੇ ਉੱਤੇ ਏਦਾਂ।
ਜੀ। ਜੀ।
ਤੋਂ ਮੈਨੂੰ ਫੋਨ ਆਇਆ ਡੈਡ ਦੇ ਫੋਨ ਤੋਂ, ਮੰਮੀ ਨੇ ਘਰੋਂ ਕੀਤਾ ਕਿ ਬੇਟਾ, ਮੰਮੀ ਘਬਰਾਏ ਹੋਏ ਕਿ ਬੇਟਾ ਮੇਰਾ ਫੋਨ ਖੋਹ ਕੇ ਲੈ ਗਏ ਚੋਰ।
ਹੂੰ।
ਤੇ ਮੈਂ ਬੜਾ ਨਿਮਰਤਾ ਨਾਲ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਆਉਣੀ ਆ ਘਰੇ, ਤੁਸੀਂ ਚਿੰਤਾ ਨਾ ਕਰੋ, ਇੱਕ ਫੋਨ ਹੀ ਆ, ਵੀ ਕੋਈ ਸੱਟ ਫੇਟ ਤੇ ਨਹੀਂ ਲੱਗੀ।
ਜੀ।
ਮੰਮੀ ਮੈਨੂੰ ਕਹਿੰਦੇ ਮੈਨੂੰ ਧੱਕਾ ਦੇ ਕੇ ਫੋਨ ਲੈ ਗਏ। ਮੈਨੂੰ ਉਹ ਚੀਜ਼ ਨੇ ਬੜਾ ਪਿੰਚ ਕੀਤਾ ਕਿ ਮੈਂ ਲੋਕਾਂ ਨੂੰ ਸ਼ਸਤਰ ਵਿੱਦਿਆ ਸਿਖਾਨੀ, ਜਾਗਰੂਕ ਕਰਦੀ ਆ ਕਿ ਤੁਸੀਂ ਕਿਵੇਂ ਆਪਣਾ ਆਲਾ ਦੁਆਲਾ ਦੇਖਣਾ, ਕਿਵੇਂ ਆਪਣੇ ਆਪ ਨੂੰ ਸੇਫ ਰੱਖਣਾ, ਤੇ ਮੇਰੀ ਮਾਤਾ ਨੂੰ ਮੇਰੇ ਘਰ ਵੜ ਕੇ ਧੱਕਾ ਦੇ ਗਿਆ ਕੋਈ।
ਬਿਲਕੁਲ। ਹੂੰ। ਦੇ ਗਿਆ।
ਮੈਂ ਘਰੇ ਆਈ ਤੇ ਪਹਿਲਾਂ ਮੈਂ ਮੰਮੀ ਨੂੰ ਹੱਲਾ 'ਚ, ਮੰਮੀ ਥੋੜਾ ਹੋਏ ਪਏ ਸੀਗੇ, ਉਦਾਂ ਤੇ ਮੇਰੇ ਮੰਮੀ ਬੜੇ ਸਟਰੋਂਗ ਨੇ।
ਹੂੰ। ਘਬਰਾ ਜਾਂਦੇ ਨੇ ਇੱਕ ਵਾਰ ਤਾਂ।
ਘਬਰਾਉਂਦੇ ਨਹੀਂ, ਮੇਰੇ ਉਦਾਂ ਮੰਮੀ ਬਹੁਤ ਸਟਰੋਂਗ ਨੇ, ਥੋੜਾ ਬ੍ਰਦਰ ਤੋਂ ਬਾਅਦ ਮਿਸ ਹੈਪਨਿੰਗ ਹੋਣ ਕਰਕੇ ਥੋੜਾ ਜਿਹਾ ਮਦਰ ਦਾ ਹੋ ਗਿਆ, ਨਹੀਂ ਤਾਂ ਉਹ ਮੇਰਾ ਨਨਿਹਾਲ ਜਿਹੜਾ ਹੈਗਾ ਨਾਨਕਾ ਪਿੰਡ, ਉਹ ਸ਼ਹੀਦ ਭਗਤ ਸਿੰਘ ਜੀ ਖਟਕੜ ਕਲਾਂ ਨੇ।
ਜੀ। ਹੂੰ।
ਮੇਰੇ ਮਾਤਾ ਜੀ ਉਹਨਾਂ ਦੇ ਪਰਿਵਾਰ ਦੇ ਵਿੱਚ ਖੇਡਦੇ ਰਹੇ ਨੇ, ਉਹਨਾਂ ਦੇ ਪਰਿਵਾਰ ਦੇ ਜੀਆਂ ਦੀ ਗੋਦੀ ਦੇ ਵਿੱਚ ਪਲੇ ਨੇ।
ਅੱਛਾ।
ਉਹ ਕਿਤੇ ਨਾ ਕਿਤੇ ਤੇ ਇਹ ਚੀਜ਼ਾਂ ਹੁੰਦੀਆਂ ਹੀ ਆ ਖੂਨ ਦੇ ਵਿੱਚ।
ਉਹ ਬਿਲਕੁਲ ਖੂਨ ਦੇ ਵਿੱਚ ਹੁੰਦੀਆਂ ਨੇ।
ਹਾਂਜੀ।
ਹੂੰ।
ਤੇ ਉਹ ਮੈਂ ਮਾਤਾ ਜੀ ਨੂੰ ਕਿਹਾ, ਫਿਰ ਮੈਂ ਵੀਡੀਓ ਤੇ ਕੱਢੀਆਂ, ਫੁਟੇਜ ਕੱਢੀਆਂ ਤੇ ਮੈਂ ਦੇਖਿਆ, ਪਛਾਣੇ, ਤੇ ਇੱਕ ਮੇਰਾ ਭਤੀਜਾ ਸੀ, ਉਹਨੇ ਇਹ ਚੀਜ਼ਾਂ ਨੂੰ ਬੜਾ ਨੋਟ ਕੀਤਾ।
ਹੂੰ।
ਹੁਣ ਅਸੀਂ ਆਪਣੇ ਗਰੁੱਪਾਂ ਦੇ ਵਿੱਚ ਪਾਤੀ ਤੇ ਉਹ ਸ਼ਾਮ ਤੱਕ ਪਤਾ ਲੱਗ ਗਿਆ ਵੀ ਬੰਦੇ ਇੱਥੇ ਫਿਰਦੇ ਪਏ ਆ। ਭਤੀਜੇ ਨੇ ਪਛਾਣ ਲਏ, ਮੈਨੂੰ ਕਹਿੰਦਾ ਭੂਆ ਜੀ ਇੱਥੇ ਫਿਰਦੇ ਨੇ। ਮੈਂ ਸਕੂਟਰੀ ਚੱਕੀ ਔਰ ਮੈਂ ਨਾਲ ਹੀ ਮਗਰੇ ਲਾ ਲਈ। ਅਸੀਂ ਜਾ ਕੇ ਫਿਰ ਉਹਨਾਂ ਨੂੰ ਜਿੱਥੇ ਵੇਰਕਾ ਡੇਅਰੀ ਹੈਗੀ ਆ ਉੱਥੇ ਘੇਰਾ ਪਾ ਲਿਆ।
ਪੁਲਿਸ ਕੋਲੋਂ ਕੰਮ ਨਹੀਂ ਹੋਇਆ ਉਹ ਜਿਹੜਾ ਤੁਸੀਂ ਕਰਤਾ।
ਤੇ ਪੁਲਿਸ ਨੇ ਜੀ, ਪੁਲਿਸ ਨੂੰ ਤਾਂ ਮੈਂ ਫੋਨ ਕਰਕੇ ਸੱਦਿਆ ਕਿ ਜੀ ਅਸੀਂ ਫੜ ਲਿਆ ਚੋਰ, ਆ ਜਾਓ, ਕਿਉਂਕਿ ਜਦੋਂ ਉਹ ਘਰੇ ਸੀ ਨਾ, ਮੈਂ ਤੁਹਾਨੂੰ ਦੱਸਦੀ ਆ, ਉਹਨਾਂ ਨੇ ਨਾ ਆਉਂਦਿਆਂ ਪੁਲਿਸ ਨੇ ਜਦੋਂ ਉਤਰੀ ਆ ਪੁਲਿਸ, ਤੇ ਉਹਨਾਂ ਨੇ ਆਉਂਦਿਆਂ ਚੋਰਾਂ ਨੂੰ ਕਹਿੰਦੇ ਓਏ ਤੁਸੀਂ, ਮੈਂ ਹੈਰਾਨ, ਮੈਂ ਉਹਨਾਂ ਨੂੰ ਕਿਹਾ ਪੁਲਿਸ ਵਾਲਿਆਂ ਨੂੰ, ਮੈਂ ਕਿਹਾ ਤੁਸੀਂ ਤਾਂ ਉਹਨੂੰ ਐਂ ਪਛਾਣਦੇ ਜਿੱਦਾਂ ਰਿਸ਼ਤੇਦਾਰ ਹੁੰਦਾ।
ਹੂੰ। ਇਹ ਬੜਾ ਸਹੀ ਰਿਹਾ ਫਿਰ। ਹੂੰ।
ਸੀਰੀਅਸਲੀ ਮੈਂ ਨਾ, ਮੈਨੂੰ ਹੋਰ ਵੀ ਉੱਥੇ ਲੋਕ ਬੜਾ ਕਹਿੰਦੇ ਭੈਣ ਜੀ ਤੁਸੀਂ ਸਿੱਧਾ ਬੋਲੀ ਜਾਂਦੇ। ਮੈਂ ਕਿਹਾ ਜਿਸ ਨਾਲ ਬੀਤੀ ਹੁੰਦੀ ਨਾ ਉਹ ਬੰਦਾ ਸਿੱਧਾ ਹੀ ਬੋਲਦਾ ਹੈ।
ਹੂੰ।
ਔਰ ਮੇਰੀ ਆਦਤ ਨਹੀਂ ਹੈਗੀ, ਮੈਂ ਸਟ੍ਰੇਟ ਫਾਰਵਰਡ ਆ।
ਬਿਲਕੁਲ।
ਤੇ ਅਸੀਂ ਜਦੋਂ ਫੜ ਲਏ, ਅਸੀਂ ਕੁੱਟੇ ਬੜੇ ਪਹਿਲਾਂ।
ਹੂੰ।
ਮੈਂ ਰੀਝਣਾ ਕਿ ਮੇਰੇ ਮਾਤਾ ਨੂੰ ਹੱਥ ਕਿੱਦਾਂ ਲਾ ਕੇ ਆਏ ਇਹ।
ਜੀ।
ਫੋਨ ਦੀ ਨਹੀਂ ਸੀ ਮੈਨੂੰ ਇੰਨੀ ਚਿੰਤਾ ਫੋਨ ਦਾ।
ਹੂੰ।
ਹਾਂ, ਇੱਕ ਜ਼ਰੂਰ ਸੀ ਕਿ ਮੇਰੇ ਪਿਤਾ ਜੀ ਦੀਆਂ ਲਾਸਟ ਵੀਡੀਓ ਜਿਹੜੀਆਂ ਜਾਂ ਉਹਨਾਂ ਦੀਆਂ ਲਾਸਟ ਦੀਆਂ ਗੱਲਾਂ ਵੀ ਕਿੱਦਾਂ ਮਹਾਂਪੁਰਸ਼ਾਂ ਨਾਲ ਸੇਵਾ ਕਰਦੇ ਰਹੇ ਨੇ, ਕਿਵੇਂ ਲਾਈਫ 'ਚ, ਉਹ ਮੈਂ ਬਣਾਉਂਦੀ ਰਹੀ ਸੀ ਉਹਨਾਂ ਦੀਆਂ।
ਜੀ। ਹੂੰ।
ਜਦੋਂ ਲਾਸਟ ਟਾਈਮ ਤੇ ਵੀ ਸੀਗੇ ਤੇ ਮੈਂ ਥੋੜੀ ਥੋੜੀ ਗੱਲਾਂ ਕਰਨੀਆਂ ਤੇ ਮੈਨੂੰ ਸੀ ਉਹਨਾਂ ਦੀਆਂ ਯਾਦਾਂ ਮੇਰੇ ਕੋਲ ਰਹਿਣਗੀਆਂ।
ਬਿਲਕੁਲ।
ਉਹਨਾਂ ਨੇ ਉਹ ਜਿਹੜਾ ਕਾਰਡ ਸੀ ਵਿੱਚ ਮੈਮਰੀ ਕਾਰਡ ਡਿਸਟਰੋਏ ਕਰਤਾ, ਸਾਰਾ ਖਰਾਬ ਕਰਤਾ, ਤੇ ਉਹ ਮੈਨੂੰ ਮਿਲਿਆ ਨਹੀਂ, ਨਾ ਉਹਦਾ ਬੈਕਅਪ ਸੀਗਾ ਕੁਝ ਵੀ।
ਓਕੇ। ਜੀ। ਹੂੰ। ਹੂੰ।
ਤੇ ਉਹਨਾਂ ਨੂੰ ਜਦੋਂ ਮੈਂ ਫੜਿਆ, ਫਿਰ ਮੈਂ ਪੁਲਿਸ ਦੇ ਹਵਾਲੇ ਕੀਤਾ। ਫਿਰ ਖੁਦ ਪੁਲਿਸ ਨੇ ਮੇਰੇ ਨਾਲ, ਉਹ ਕਹਿੰਦੇ ਅਸੀਂ ਆਪੇ ਲੈ ਲਾਂਗੇ ਉਹਨਾਂ ਕੋਲ ਫੋਨ।
ਹੂੰ। ਹੂੰ।
ਅੱਛਾ, ਇੱਕ ਹੋਰ ਗੱਲ ਦਿਲਚਸਪ ਦੱਸਦੀ ਹੈ ਕਿ ਮੈਨੂੰ ਨਾ ਉਹਨਾਂ ਨੇ ਆਫਰ ਕੀਤਾ ਕਿ ਸਾਨੂੰ ਪੁਲਿਸ ਕੋਲ ਨਾ ਫੜਾਓ ਚੋਰਾਂ ਨੇ। ਵੀ ਪੁਲਿਸ ਕੋਲ ਨਾ ਫੜਾਓ, ਅਸੀਂ ਤੁਹਾਡਾ ਫੋਨ ਦੇ ਦਿੰਦੇ ਆ। ਪਹਿਲਾਂ ਮੈਂ ਮੰਨ ਗਈ, ਮੈਂ ਕਿਹਾ ਚਲੋ ਲੈਂਦੇ ਆ। ਫਿਰ ਮੈਂ ਕਿਹਾ ਨਾ, ਮੈਂ ਕਿਹਾ ਤਾਂ ਗਲਤ ਕੰਮ ਹੋਏਗਾ। ਇਹਨਾਂ ਨੂੰ ਸ਼ਿਕਸ਼ਾ ਕਿੱਦਾਂ ਮਿਲੂਗੀ? ਵੀ ਤੁਸੀਂ ਤੇ ਨਾਲੇ ਮੇਰਾ ਵੇਖੀ ਵੇਖੀ ਲੋਕ ਕਮ ਸੇ ਕਮ ਕੋਈ ਹੋਰ ਲੋਕ ਤਾਂ ਜਾਗਰੂਕ ਹੋਣਗੇ ਵੀ ਕਿਵੇਂ ਫੜ ਕੇ ਪੁਲਿਸ ਦੇ ਕੋਲ ਫੜਾਉਣਾ, ਪ੍ਰਸ਼ਾਸਨ ਦੇ ਕੋਲ।
ਵੈਸੇ ਵੀ ਇੱਕ ਮੈਸੇਜ ਕਨਵੇ ਗਲਤ ਤਰੀਕੇ ਨਾਲ ਹੋਣਾ ਸੀ ਲੋਕਾਂ 'ਚ।
ਬਿਲਕੁਲ। ਅੱਛਾ, ਮੈਂ ਫੜਾ ਤਾਂ ਦਿੱਤਾ, ਪਰ ਮੈਂ ਔਖੀ ਬੜੀ ਹੋਈ। ਮੈਨੂੰ 1.5 ਸਾਲ ਲੱਗ ਗਿਆ ਜੀ ਆਪਣਾ ਮੋਬਾਈਲ ਵਾਪਸ ਲੈਣ ਦੇ ਵਿੱਚ।
ਪੁਲਿਸ ਦੇ ਕੋਲੋਂ।
ਔਰ ਮੈਨੂੰ ਦੋ ਵਾਰੀ ਸੁਣਵਾਈਆਂ ਤੇ ਜਾਣਾ ਪਿਆ ਜੀ।
ਇਹ ਤੇ ਤੁਸੀਂ ਚੋਰਾਂ ਦੀ ਗੱਲ ਸੁਣ ਲੈਂਦੇ ਤੇ ਮੇਰੇ ਖਿਆਲ ਨਾਲ ਤੁਹਾਨੂੰ ਉਦੋਂ ਮਿਲ ਲੈਣਾ ਸੀਗਾ।
ਮੈਂ ਜੱਜ ਸਾਹਿਬ ਦੇ ਸਾਹਮਣੇ ਕਿਹਾ ਜੀ, ਮੈਂ ਕਿਹਾ ਜੀ ਤੁਹਾਡੇ ਨਾਲੋਂ ਵਧੀਆ ਆਫਰ ਤੇ ਮੈਨੂੰ ਚੋਰ ਦਿੰਦੇ ਸੀ।
ਚੋਰਾਂ ਨੇ ਦਿੱਤਾ।
ਲੋਹੜੀ ਵਾਲੇ ਦਿਨ ਸਾਨੂੰ, ਮੇਰੇ ਮਾਤਾ ਜੀ ਨੂੰ ਤੇ ਮੈਨੂੰ ਬੁਲਾਈ ਰੱਖਿਆ ਪਹਿਲਾਂ ਇੱਥੇ ਸੁਲਤਾਨਪੁਰ ਚ ਕਚਹਿਰੀ 'ਚ ਸੁਣਵਾਈ ਹੋਈ, ਫਿਰ ਸਾਨੂੰ ਡਿਸਟ੍ਰਿਕਟ ਕਪੂਰਥਲਾ ਸੱਦਿਆ। ਮੈਂ ਉੱਥੇ ਉਹਨਾਂ ਨੇ ਸੱਦ ਲਿਆ ਸਾਨੂੰ ਛੁੱਟੀ ਵਾਲੇ ਦਿਨ। ਤੇ ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਜੀ ਛੁੱਟੀ ਹੈ 13 ਤਰੀਕ ਦੀ ਲੋਹੜੀ ਦੀ।
ਬਿਲਕੁਲ ਬਿਲਕੁਲ।
ਨਹੀਂ ਨਹੀਂ ਜੀ ਹੋਣਾ ਹੈ। ਜੋ ਉਹੀ ਹੋਈ ਗੱਲ ਕਿ ਅਸੀਂ ਜਦੋਂ ਪਹੁੰਚੇ ਤੇ ਪੁਲਿਸ ਉਹ ਕਹਿੰਦੇ ਵੀ ਜੀ, ਜੱਜ ਸਾਹਿਬ ਕਹਿੰਦੇ ਤੁਹਾਡੀ ਫੇਰ, ਮੈਂ ਕਿਹਾ ਜੀ ਹੁਣ ਨਹੀਂ ਮੈਂ ਜਾਂਦੀ, ਮੇਰੀ ਜੱਜ ਸਾਹਿਬ ਨਾਲ ਗੱਲ ਕਰਾਓ।
ਅੱਛਾ। ਹੂੰ।
ਮੇਰੇ ਮਾਤਾ ਦੀ ਗੋਡੇ ਤੇ ਇੰਜਰੀ ਆਈ ਸੀ ਤੇ ਮੈਂ ਫਿਰ ਡਟ ਗਈ ਉੱਥੇ।
ਜੀ।
ਫਿਰ ਮੈਂ ਉਹਨਾਂ ਨੂੰ ਦੱਸਿਆ ਸਾਰਾ ਕੁਝ ਹੀ।
ਹੂੰ।
ਫਿਰ ਉਹ ਜੱਜ ਸਾਹਿਬ ਕਹਿੰਦੇ ਵੀ ਨਹੀਂ, ਤੁਸੀਂ ਸਹੀ ਕਹਿ ਰਹੇ ਹੋ, ਤੁਹਾਡਾ ਅੱਜ ਹੀ ਕੇਸ ਆਪਾਂ ਨਿਪਟਾਵਾਂਗੇ।
ਦਲੇਰ ਬਹੁਤ ਹੋ ਤੁਸੀਂ, ਜਿਹੜੇ ਹਿਸਾਬ ਨਾਲ ਤੁਸੀਂ ਗੱਲ ਕੀਤੀ।
ਹਾਂ, ਮੈਂ ਇਹ ਸਾਡੇ ਖੂਨ ਚ ਹੈ ਜੀ, ਇਹ ਖੂਨ ਚ ਹੈ ਦਲੇਰੀ, ਬਸ ਉਹਨੂੰ ਥੋੜਾ ਗਰਮ ਕਰਨ ਦੀ ਜ਼ਰੂਰਤ ਹੁੰਦੀ ਹੈ।
ਹੂੰ। ਹੂੰ।
ਪੰਜਾਬੀਆਂ ਦੇ ਖੂਨ ਚ ਹੈ।
ਹੈ।